ਇਹਨੂੰ ਤੋੜਨਾ ਨਹੀਂ, ਤੋੜਨਾ ਨਹੀਂ, ਤੋੜਨਾ ਨਹੀਂ ਪੁੱਤੂ, ਇਹਦੇ ਤੇ ਨਹੀਂ। ਇਮੀ, ਇੱਧਰ ਆ।
ਤੁਹਾਡਾ ਬੇਟਾ ਹੈ ਇਮਤਿਆਜ਼?
ਹਾਂਜੀ, ਹਾਂਜੀ, ਹਾਂਜੀ।
ਇਹ ਬੇਟਾ ਤੁਸੀਂ ਜਿਮ ਲੈ ਆਉਂਦੇ ਹੋ ਨਾਲ?
ਨਾ, ਨਾ ਪੁੱਤੂ। ਹਾਂ ਭਾਜੀ।
ਬੇਟਾ ਨਾਲ ਜਿਮ ਲੈ ਆਉਂਦੇ ਹੋ?
ਹਾਂ, ਫਿਰ ਇਹਦਾ ਨਾ ਗਰਾਊਂਡ ਦਾ ਟਾਈਮ ਹੁੰਦਾ।
ਹਾਂ।
ਤੇ ਫਿਰ ਇਹਨੂੰ ਨਾਲ ਹੀ ਲੈ। ਨਹੀਂ, ਉਹਦੇ ਤੇ ਪੁੱਤ ਤੁਸੀਂ ਖੇਡ ਨਹੀਂ ਸਕਦੇ। ਤੇਰੀ ਮਾਂ ਨੇ ਮੈਨੂੰ ਗਾਲਾਂ ਕੱਢਣੀਆਂ ਭਰਾਵਾ। ਭਾਜੀ, ਆਹ ਮਾਰਾ ਮੈਂ ਉਹਦੇ ਬੱਚੇ ਨੂੰ ਨਾਲ ਜਿਮ ਲੈ ਕੇ ਆਉਣਾ, ਠੀਕ ਆ, ਵੀ ਆਪਦਾ ਗਰਾਊਂਡ ਉਹਦਾ ਮਿਸ ਕਰਾ ਕੇ ਆਪਦਾ, ਠੀਕ ਆ, ਬੱਚੇ ਨੇ ਸਵਿਮਿੰਗ ਕਲਾਸਾਂ ਸੀ, ਸਾਰਾ ਸਾਰਾ ਕੁਝ ਬੰਦ ਕਰਾਇਆ ਯਾਰ ਥ੍ਰੈਟ ਕਰਕੇ ਵੀ ਯਾਰ ਤੁਸੀਂ ਥ੍ਰੈਟ ਆ ਯਾਰ ਮੇਰੇ ਤੇ, ਠੀਕ ਆ, ਮੇਰੇ ਨਾਲ ਹੈਗਾ ਯਾਰ, ਵੇਖ ਲਿਓ ਯਾਰ ਜਿੱਥੇ ਜਾਣਾ, ਠੀਕ ਆ, ਜਾਂ ਤੁਸੀਂ ਮਾਰ ਜਿਓ ਜਾਂ ਮੇਰੇ 'ਚ ਕੁਝ ਹੋਇਆ ਮੈਂ ਕਰ ਲੂੰਗਾ ਯਾਰ, ਜੇ ਤੁਸੀਂ ਆਹੀ ਚੀਜ਼ਾਂ ਕਰਨੀਆਂ। ਇਹਨੂੰ ਤੋੜਨਾ ਨਹੀਂ, ਤੋੜਨਾ ਨਹੀਂ, ਤੋੜਨਾ ਨਹੀਂ ਪੁੱਤੂ, ਇਹਦੇ ਤੇ ਨਹੀਂ। ਇਮੀ, ਇੱਧਰ ਆ।
ਤੁਹਾਡਾ ਬੇਟਾ ਹੈ ਇਮਤਿਆਜ਼?
ਹਾਂਜੀ, ਹਾਂਜੀ, ਹਾਂਜੀ।
ਇਹ ਬੇਟਾ ਤੁਸੀਂ ਜਿਮ ਲੈ ਆਉਂਦੇ ਹੋ ਨਾਲ?
ਨਾ, ਨਾ ਪੁੱਤੂ। ਹਾਂ ਭਾਜੀ।
ਬੇਟਾ ਨਾਲ ਜਿਮ ਲੈ ਆਉਂਦੇ ਹੋ?
ਹਾਂ, ਫਿਰ ਇਹਦਾ ਨਾ ਗਰਾਊਂਡ ਦਾ ਟਾਈਮ ਹੁੰਦਾ।
ਹਾਂ।
ਤੇ ਫਿਰ ਇਹਨੂੰ ਨਾਲ ਹੀ ਲੈ। ਨਹੀਂ, ਉਹਦੇ ਤੇ ਪੁੱਤ ਤੁਸੀਂ ਖੇਡ ਨਹੀਂ ਸਕਦੇ। ਤੇਰੀ ਮਾਂ ਨੇ ਮੈਨੂੰ ਗਾਲਾਂ ਕੱਢਣੀਆਂ ਭਰਾਵਾ।